ਧਿਆਨ ਕੇ ਦੇਖੋ, ਅਸੀਂ ਵੀ ਲੱਗੇ ਹੋਏ, ਤੁਸੀਂ ਦੇਖੋ ਆਪਣੀ, ਤੁਸੀਂ ਚਾਰ ਦਿਨ ਤੁਸੀਂ
ਆੜ।
ਆ ਫੜੀ ਪ੍ਰਧਾਨ ਫੜਾ ਦੇ।
ਸੱਟ ਲਵਾ ਲਏ ਹੋਏ, ਲੱਤ ਤੇ ਲੱਗ ਗਈ ਸੱਟ।
ਲੱਕ ਤੇ ਲੱਗੀ ਸੀਗੀ।
ਲੱਕ ਤੇ ਸੱਟ ਲੱਗ ਗਈ, ਟੁੱਟੀ ਵੱਜ ਗਈ ਸੜਕ ਕੀ ਉਹਦਾ ਨਹਿਰ ਆ ਸੜਕ ਆ। ਯਾਰ, ਡੀਜ਼ਲ ਪੈਟਰੋਲ ਬੜਾ ਵੱਧ ਗਿਆ, ਕੀ ਚੱਕਰ?
ਇਹ ਨਹਿਰ ਟੁੱਟੀ ਜੀ, ਹਲੇ ਪੰਜ ਛੇ ਦਿਨ ਹੋ ਗਏ ਪਾਣੀ ਛੱਡੇ ਨੂੰ ਜੀ। ਕਰੋੜਾਂ ਰੁਪਈਆ ਲੱਗ ਗਿਆ ਨਹਿਰ ਦੇ ਉੱਤੇ, ਤੇ ਮੰਨ ਲਓ ਇਹ ਕਿੱਦਾਂ ਵੀ ਪੱਚੀ ਸਾਲ ਕੱਢੇਗੀ ਜੀ, ਅੱਜ ਹਫ਼ਤੇ ਦੇ ਵਿੱਚ ਹੀ ਟੁੱਟ ਗਈ, ਪਾਣੀ ਹਲੇ ਅੱਧਾ ਵੀ ਨਹੀਂ ਛੱਡਿਆ। ਦੂਸਰੀ ਸਾਈਡ ਤੋਂ ਕਾਰਨ ਇਹ ਹੈ ਕਿ ਮਟੀਰੀਅਲ ਮਾੜਾ ਲੱਗਾ ਜੀ, ਬਹੁਤ ਮਾੜਾ ਮਟੀਰੀਅਲ ਆ।
ਕਾਰਨ?
ਪੁਰਾਣਾ ਮੋਗਾ ਕਾਮਯਾਬ ਆ, ਜਿਹੜੇ ਨਵੇਂ ਬਣਾਏ ਉਹ ਸਭ ਟੁੱਟੀ ਜਾਂਦੇ ਆ। ਉਧਰੋਂ ਹੈਡ ਲਾਗੋ ਵੇਖੋ ਵੀ ਪਿੰਡ ਦੀ ਬਾਬਾ ਜੀਵਨ ਸਿੰਘ ਨਗਰ ਨੂੰ ਮਾਰ ਪੈਣੀ ਮੇਰੇ ਹਿਸਾਬ ਨਾਲ, ਕਿ ਅੱਧਿਓਂ ਜ਼ਿਆਦਾ ਮਿੱਟੀ ਵਹਿ ਚੁੱਕੀ ਹੈ ਹੈਡ ਲਾਗੋ, ਤੁਸੀਂ ਦਿਖਾ ਵੀ ਸਕਦੇ ਹੋ ਸਾਹਮਣੇ ਉਧਰ।
ਕੀ ਮੰਗ ਕਰਦੇ ਹੋ?
ਬੰਦੇ ਖੜੇ ਆ। ਮੰਗ ਪ੍ਰਸ਼ਾਸਨ ਨੂੰ ਇਹੀ ਕਰਦੇ ਕਿ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਠੇਕੇਦਾਰ ਦੇ ਉੱਤੇ।
ਕੀ ਬਣਿਆ?
ਸਵੇਰੇ ਪੰਜ ਵਜੇ ਦੀ ਨਹਿਰ ਟੁੱਟੀ ਹੋਈ ਆ। ਇਸ ਬਾਰੇ ਮਹਿਕਮੇ ਨੂੰ ਅਸੀਂ ਐਸਸੀ ਸਾਹਿਬ ਨੂੰ, ਸ਼ੇਰ ਸਿੰਘ ਨੂੰ ਜੀ ਨੂੰ ਕਾਲ ਕਰਕੇ ਇਨਫੋਰਮੇਸ਼ਨ ਦਿੱਤੀ ਸੀ। ਉਸ ਤੋਂ ਬਾਅਦ ਸਾਨੂੰ ਐਕਸ਼ਨ ਵਿਨੋਦ ਜੀ ਦਾ ਫੋਨ ਆਇਆ ਹੈ ਕਿ ਅਸੀਂ ਅੱਜ ਆਪਦੀ ਮਟੀਰੀਅਲ ਆ ਰਹੇ ਹਾਂ, ਤੇ ਇੱਥੋਂ ਦੇ ਕੰਪਨੀ ਦੇ ਮਟੀਰੀਅਲ ਜਿਹੜੇ ਕ- ਕੁਝ ਬੰਦੇ ਸੀ, ਉਹ ਕਹਿੰਦੇ ਸਾਡੀ ਉੱਪਰ ਹਾਂ ਤੱਕ ਪਹੁੰਚ ਆ। ਅਸੀਂ ਪਹਿਲਾਂ ਵੀ ਇਸ ਬਾਰੇ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਹਾਡਾ ਜਿਹੜਾ ਮੋਗਾ ਹੈ ਬਹੁਤ ਘਟੀਆ ਮਟੀਰੀਅਲ ਲੱਗ ਰਿਹਾ ਹੈ। ਉਹਦੀ ਉਦਾਹਰਨ ਇੱਕ ਹੈ, ਜਿਹੜਾ ਅਸੀਂ ਅ, ਸਾਡਾ ਪਹਿਲਾ ਮੋਗਾ ਜਿਹੜਾ ਚੱਲ ਰਿਹਾ ਸੀ, ਉਹਨੂੰ ਅਜੇ ਵੀ ਖਾਰ ਪੈਣਾ, ਅਜੇ ਵੀ ਉਹਨੂੰ ਰੋੜ ਨਹੀਂ ਪਿਆ, ਜਦ ਕਿ ਜੋ ਪੁਰਾਣਾ ਮੋਗਾ ਹੈ ਉਹ ਢਹਿ ਢੇਰੀ ਹੋ ਚੁੱਕਿਆ ਹੈ, ਖਤਮ ਹੀ ਹੋ ਚੁੱਕਿਆ ਮੋਗਾ।
ਇਹ ਕਾਰਨ ਕੀ ਬਣਿਆ ਅੱਜ ਨਹਿਰ ਇਹ ਪਹਿਲੇ ਪਾਣੀ ਦੇ ਬਹਾਵ ਨਾਲ ਟੁੱਟ ਗਈ?
ਮੇਨ ਵੱਡੀ ਗੱਲ ਤਾਂ ਇਹ ਹੈ ਘਟੀਆ ਮਟੀਰੀਅਲ ਹੋਣਾ। ਭਾਵੇਂ ਜਿੰਨਾ ਜੇ ਪ੍ਰੈਸ਼ਰ ਪਿਆ, ਜੇ ਇਹ ਮਹਿਕਮਾ ਕਹਿ ਰਿਹਾ ਕਿ ਜੇ ਪ੍ਰੈਸ਼ਰ ਪੈ ਕੇ ਇੱਥੋਂ ਟੁੱਟ ਰਿਹਾ ਆ, ਉਹਦਾ ਕਾਰਨ ਫਿਰ ਪੁਰਾਣਾ ਮੋਗਾ ਕਿਵੇਂ ਬਚਿਆ ਰਹਿ ਗਿਆ? ਸਵਾਲੀਆ ਨਿਸ਼ਾਨ ਆ।
ਅਜੇ ਅੱਧਾ ਵੀ ਨਹੀਂ ਪਾਣੀ ਛੱਡਿਆ।
ਜੇਕਰ ਪ੍ਰੈਸ਼ਰ ਸੀ ਤਾਂ ਪੁਰਾਣਾ ਮੋਗਾ ਜਿਹੜਾ ਪਿਛਲੋਂ ਫੁੱਲ ਪ੍ਰੈਸ਼ਰ ਪੈ ਕੇ ਉਹ ਮੋਗਾ ਅਜੇ ਵੀ ਉਹ ਪਾਣੀ ਦੀ ਮਾਰ ਝੱਲ ਰਿਹਾ ਹੈ, ਕਿਵੇਂ ਚੱਲੂਗਾ?
ਦੂਸਰੀ ਇਹ ਲਗਭਗ ਆਪਣੀ ਤੀਹ ਮਾਰਚ ਦੇ ਆਸ-ਪਾਸ ਦਾ ਕੰਮ ਕੰਪਲੀਟ ਹੋਇਆ ਜੀ। ਠੀਕ ਹੈ ਜੀ। ਤੀਹ ਮਾਰਚ ਤੋਂ ਬਾਅਦ ਇਹ ਹੁਣ ਪਿੱਛੇ ਕੋਈ ਨਹਿਰ ਟੁੱਟੀ ਹੈ, ਜਿਹਦੇ ਕਰ ਸੂਚਨਾ ਜਿਹੜੀ ਹੈ ਮਿਲਣ ਤੋਂ ਬਾਅਦ ਪਾਣੀ ਬੰਦ ਕੀਤਾ ਗਿਆ, ਇੱਥੇ ਗੇਟ ਬੰਦ ਕਰ ਲਏ ਗਏ ਤੇ ਨਹਿਰ ਓਵਰਫਲੋ ਹੋ ਕੇ ਉਹਦੇ ਕਰਕੇ ਟੁੱਟ ਗਈ ਹੈ। ਕਿਉਂਕਿ ਇਹ
ਇਹ ਕਿੰਨੇ ਦਿਨ ਹੋ ਗਏ ਪਾਣੀ ਛੱਡੇ ਨੂੰ ਨਹਿਰ ਦੇ ਵਿੱਚ, ਨਵੀਂ ਬਣੀ ਨਹਿਰ 'ਚ?
ਇਹ ਪਾਣੀ ਆਪਾਂ ਜਿਹੜਾ ਹੈਗਾ ਹੁਣ ਹੌਲੀ ਹੌਲੀ ਕਰਕੇ ਵਧਾ ਰਹੇ ਸੀਗੇ। ਲਗਭਗ ਹਫਤਾ ਦਸ ਦਿਨ ਹੋ ਗਏ ਆਪਾਂ ਨੂੰ, ਹਫਤਾ ਹੋ ਗਿਆ ਪਾਣੀ ਛੱਡਦੇ ਨੂੰ ਥੋੜਾ ਥੋੜਾ ਕਰਕੇ। ਪਰ ਪਿੱਛੇ ਨਹਿਰ ਟੁੱਟ ਗਈ, ਜਿਹਦੇ ਕਰਕੇ ਗੇਟ ਸਿੱਟ ਲਏ ਤੇ ਉੱਥੋਂ ਬੰਦ ਕਰੇ ਬਾਅਦ ਜਿਹੜਾ ਪਾਣੀ ਸੀ ਉਹ ਆ ਉਹ ਆਣਾ ਹੀ ਆਣਾ ਸੀਗਾ, ਕਿਉਂਕਿ ਪਿੱਛੇ ਡਿਮਾਂਡ ਜ਼ਿਆਦਾ ਪਾਣੀ ਦੀ, ਆਪਾਂ ਪਾਣੀ ਛੱਡ ਰਹੇ ਸੀ। ਜਦੋਂ ਇੱਥੇ ਗੇਟ ਬੰਦ ਹੋਏ, ਨਹਿਰ ਓਵਰਫਲੋ ਹੋ ਗਈ ਤੇ ਮੋਗੇ ਰਾਹੀਂ ਲੀਕ ਕਰਕੇ ਜਿਹੜਾ ਹੈ ਪਾਣੀ ਟੁੱਟ ਗਿਆ।
ਕਰੋੜਾਂ ਦੀ ਲਾਗਤ ਨਾਲ ਬਣੀ ਨਹਿਰ ਸਿਰਫ ਇੱਕ ਹਫ਼ਤਾ ਵੀ ਨਹੀਂ ਚੱਲ ਸਕੀ, ਕੀ ਕਾਰਨ ਕੀ ਬਣਿਆ?
ਕਾਰਨ ਜੀ, ਇਹ ਜਦੋਂ ਨਹਿਰ ਕਿੱਥੇ ਵੀ ਅਚਾਨਕ ਟੁੱਟਦੀ ਹੈ ਤਾਂ ਪਾਣੀ ਨੂੰ ਕੰਟਰੋਲ ਹੋਣ 'ਚ ਟਾਈਮ ਲੱਗਦਾ। ਜਿਵੇਂ ਇਹਨਾਂ ਤੇ ਗੇਟ ਸੁੱਟੇ ਆਪਾਂ ਸਾਰੇ, ਪਿੱਛੋਂ ਹੈੱਡ ਤੋਂ ਵੀ ਪਾਣੀ ਬੰਦ ਕਰਤਾ, ਇੱਥੋਂ ਵੀ ਪਾਣੀ।
ਨਹੀਂ, ਕਾਰਨ ਕੀ? ਮਟੀਰੀਅਲ ਲੋਕੀ ਕਹਿ ਰਹੇ ਨੇ ਹਲਕਾ ਲੋਕਾਂ, ਮਟੀਰੀਅਲ ਮਟੀਰੀਅਲ ਸੀਮੈਂਟ ਹਲਕਾ ਵਰਤਿਆ ਗਿਆ।
ਨਹੀਂ ਜੀ, ਮਿੱਟੀ ਤਾਂ ਤੁਹਾਡੇ ਸਾਹਮਣੇ ਆ ਬੈਂਕ, ਵੇਖੋ ਜੀ ਕਿੰਨਾ ਆ ਆ ਆ ਵੇਖੋ ਜੀ, ਸੀਮੈਂਟ 'ਚ ਕੋਈ ਖਰਾਬੀ ਨਹੀਂ ਆ।
ਹਾਂ ਜੀ,
ਤੁਸੀਂ ਵੇਖੋ ਮਿੱਟੀ ਵੀ ਆ ਵੇਖੋ ਜੀ,
ਸੀਮੈਂਟ ਦੀ ਖਰਾਬੀ ਹੈ ਜੀ, ਹੈਗੀ ਹੈ ਖਰਾਬੀ, ਹੈਗੀ
ਮਿੱਟੀ ਤਾਜ਼ੀ ਪੱਟ ਕੇ
ਕਾਰਨ ਕੀ
ਹੈ, ਹੈਗੀ ਹੈ ਸਰ
ਸੀਮੈਂਟ।
ਐਡੀ ਜਲਦੀ ਐਡੀ ਜਲਦੀ
ਖਰਾਬੀ। ਨਹੀਂ
ਪੁਰਾਣਾ
ਕਾਰਨ
ਨਹੀਂ, ਮੈਂ ਮੈਂ ਉਹਦਾ ਉਹਦਾ ਉਹਦਾ
ਜਿਹੜਾ
ਐਡੀ ਜਲਦੀ ਕਾਰਨ ਕੀ ਹੈ ਟੁੱਟ ਗਈ ਨਹਿਰ?
ਪੁਰਾਣਾ ਜਿਹੜਾ ਮੋਗਾ ਚੱਲਦਾ
ਉਹਦਾ ਉਹਦਾ
ਇਹਦਾ ਕਾਰਨ ਤਾਂ ਦੇਖੋ ਜੀ, ਉਹਨੇ ਕਹਿ ਰਹੇ ਆ ਸੀਮੈਂਟ, ਸਾਡੇ ਵੱਲੋਂ ਤਾਂ ਕੋਈ ਵੀ ਕਾਰਨ ਨਹੀਂ ਹੈ।
ਉਹਦਾ ਉਦਾਹਰਨ ਉਹਦੀ ਉਹਦੀ
ਇੱਕ ਥਾਂ ਤੋਂ ਨੁਕਸਾਨ ਹੋਇਆ, ਦੂਜੇ ਦੀ ਵੀ ਤਿਆਰੀ ਹੈ।
ਆਹ ਪਾਣੀ ਨਿਸ਼ਾਨ ਨਹੀਂ ਜੀ, ਆਹ ਪਾਣੀ ਦਾ ਨਿਸ਼ਾਨ
ਉਧਰ ਬੰਦੇ ਖੜੇ, ਉੱਥੇ ਤਿਆਰੀ ਆ।
ਨਹੀਂ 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 ਸਰ, ਉਹਦਾ
ਵੇਖ ਲਓ ਤੁਸੀਂ, ਨਹਿਰ ਓਵਰਫਲੋ ਹੋਈ ਹੈ, ਜਿਹਦੇ ਕਰਕੇ ਮੋਗੇ ਚੋਂ ਲੀਕ ਕਰ ਗਿਆ ਪਾਣੀ, ਓਵਰਫਲੋ ਹੋਈ
ਓਵਰਫਲੋ ਕਿੱਥੇ ਹੋਈ ਨੇ ਯਾਰ?
ਉਹਦੀ ਉਦਾਹਰਨ ਇੱਕ ਪੁਰਾਣਾ ਪੁਰਾਣਾ ਮੋਗਾ ਪਿਆ ਆ ਉਤਰਾ ਹੀ ਜੀ, ਪੁਰਾਣਾ ਮੋਗਾ ਪਿਆ ਹੈ।
ਹੈ ਜੀ। ਆਹ ਇਹਦਾ ਇੱਕ ਮਿੰਟ, ਇੱਕ ਮਿੰਟ, ਜਾਂ ਤਾਂ ਫਿਰ ਇਹਨਾਂ ਨਾਲ ਗੱਲ ਕਰ ਲਓ।
ਨਹੀਂ ਕਰੋ, ਦੱਸੋ ਦੱਸੋ ਜੀ, ਦੱਸੋ।
ਫਿਰ ਵੀ ਲੋਕਾਂ ਦਾ ਕਹਿਣਾ ਕਿ ਮਟੀਰੀਅਲ ਬੇਹੱਦ ਹਲਕਾ ਵਰਤਿਆ ਗਿਆ ਜਿਸ ਦੇ ਵਿੱਚ।
ਲੋਕ ਜੀ ਵੇਖੋ, ਲੋਕਾਂ ਦੇ ਕਹਿਣ ਤੇ ਆਪਾਂ ਕਿਵੇਂ ਇਹ ਗੱਲ ਕਨਫਰਮ ਕਰ ਸਕਦੇ ਹਾਂ? ਠੀਕ ਹੈ ਜੀ, ਅਸੀਂ ਆਦੇ ਵੱਲੋਂ ਸਾਰਾ ਵਧੀਆ ਕੰਮ ਕਰਿਆ। ਆਹ ਨਿਸ਼ਾਨ ਦੇਖੋ ਪਾਣੀ ਦਾ, ਪਾਣੀ ਦਾ ਨਿਸ਼ਾਨ ਦੱਸ ਰਿਹਾ ਵੀ ਨਹਿਰ ਓਵਰਫਲੋ ਹੋਈ ਹੈ। ਉਹਦਾ ਕਾਰਨ ਇਹ ਹੈ ਵੀ ਪਿੱਛੇ ਨਹਿਰ ਟੁੱਟੀ, ਜਦੋਂ ਆਪਾਂ ਪਾਣੀ ਹੈੱਡ ਤੋਂ ਬੰਦ ਕਰਤਾ, ਇੱਥੋਂ ਜਦੋਂ ਗੇਟ ਫਿੱਟੇ, ਇਹਦਾ ਕਰਕੇ ਪਾਣੀ ਇੱਥੇ ਵੱਧ ਗਿਆ। ਇੱਕੇ ਵਾਰੀ ਜਦੋਂ ਵੀ ਆਪਾਂ ਕਿਸੇ ਵਗਦੇ ਪਾਣੀ ਨੂੰ ਰੋਕ ਲਾਉਂਦੇ ਆ
ਆ ਤੇੜਾ ਆ ਗਈਆਂ, ਹੁਣ ਵੀ ਦਿਖਾ ਦਿਓ।
ਨਿਸ਼ਾਨ ਤਾਂ।
ਤਾਂ ਉਹਦੇ ਕਰਕੇ ਕੀ ਹੁੰਦਾ, ਐਫ ਐਸ ਐਲ ਤੋਂ ਪਾਣੀ
ਇੱਥੇ ਵੀ ਆਏ ਪਏ ਆ।
ਇਹ ਕਿੰਨੇ ਕਿਲੋਮੀਟਰ ਲੰਬੀ ਬਣੀ ਨਹਿਰ ਇਹ ਵਾਲੀ?
ਵੱਧ ਜਾਂਦਾ। ਇਹ ਪੰਦਰਾਂ ਕਿਲੋਮੀਟਰ ਲੰਬੀ ਹੈ, ਪੰਤਾਲੀ ਬੁਰਜੀ ਦੀ ਨਹਿਰ ਹੈ।